ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਸੋਚੈ ਸੋਚਨ ਹੋਵੀ ਜੇ ਸੋਚੀ ਲਖਵਾਰ ਚੁਪੈ ਚੁਪ ਨ ਹੋਵੀ ਜੇ ਲਾਇ ਰਹਾ ਨਿਬਤਾਰ ਭੁਖਿਆਂ ਭੁਖ ਨ ਉਤਰੀ ਜੇ ਬੰਨਾਂ ਪੁਰੀਆਂ ਪਾਰ ਸਹਸ ਸਿਆਣ ਪੰਲਾ ਕੋਹੇ ਤੈਂ ਤਨ ਚੱਲੇ ਨਾਲ ਕੇਵ ਸਚਿਆ ਰਹੀਐ ਤੂੰ ਕੂੜੇ ਟੁਟੇ ਪਾਲ ਹੁਕਮ ਰਜਾਈ ਚੰਨਣਾ ਨਾਮ ਲਿਖਿਆ ਨਾਲ ਹੁਕਮੀ ਹੋਵਨ ਆਕਾਰ ਹੁਕਮ ਨੰ ਕਹਿਆ ਜਾਇ ਹੁਕਮੀ ਹੋਵਨ ਜੀ ਹੁਕਮ ਲੈ ਵਡਿਆਈ ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ ਇਕ ਨਾ ਹੁਕਮੀ ਬਖਸੀਸ ਇਕ ਹੁਕਮੀ ਸਦਾ ਪਵਾਈਐ ਹੁਕਮੇ ਅੰਦਰ ਸਭ ਕੋ ਬਾਹ ਹੁਕਮ ਨ ਕੋਈ ਨਾਨਕ ਹੁਕਮੇ ਜੇ ਗੁਜੈ ਤਾਂ ਹਮੈ ਕਹੇ ਨ ਕੋਈ ਦਾਵੇ ਕੋ ਤਾਣ ਹੋਵੇ ਕਿ ਸਤਣ ਗਾਵੇ ਕੋ ਦਤ ਜਾਣੇ ਨੀਸਾਨੇ ਦਾਵੇ ਕੋ ਗੁਣ ਵੜਿਆਈਆਂ ਚਾਰ ਦਾਵੇ ਕੋ ਵਿਦਿਆ ਵਿਖੰ ਵਿਚਾਰ ਗਾਵੇ ਕੋ ਸਾਜ ਕਰੇ ਤਨ ਕੇ ਗਾਵੇ ਕੋ ਜੀ ਨੇ ਫਿਰ ਦੇ ਦਾਵੇ ਕੋ ਜਾਪੇ ਦਿਸੇ ਦੂਰ ਗਾਵੇ ਕੋ ਵਿਖੇ ਹਾਥ ਰਹਾ ਦੂਰ ਕਥਨਾ ਕਤੀਨਾ ਵੇ 도ਟ ਕਥ ਕਥ ਕਥੀ ਕੋਟੀ ਕੋਟ ਕੋਟ ਦੇਂਦਾ ਤੇ ਲੈਂਦੇ ਤਤ ਪਾਹੇ ਜੁਗਾ ਜੁਗੰਤਰ ਕਾਹੀ ਕਾਹੇ ਹੁਕਮੀ ਹੁਕਮ ਚਲਾਏ ਰਾਹੋ ਨਾਨਕ ਵਿਖਸੇ ਵੇ ਪ੍ਰਵਾਹੋ ਸੱਚਾ ਸਾਹਿਬ ਸੱਚ ਨਾਹੀਂ ਪਾਥੇ ਪੋ ਪਰ ਅੱਖ ਹੈ ਮੰਗੇ ਦੇਹ ਦੇਹ ਦਾਤ ਕਰੇ ਦਾਤਾਰ ਫੇਰ ਕੇ ਅੱਗੇ ਰੱਖੀਐ ਜਿਤ ਸੇ ਦਰਬਾਰ ਮੋਹ ਕੇ ਬੋਲਣ ਬੋਲੀਐ ਜਿਤ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸੱਚ ਨਾਮ ਵਿਢਾਈ ਵਿਚਾਰ ਕਰਮੀਆਂ ਦੇ ਕੱਪੜਾ ਨਦਰੀ ਮੂੰਖ ਦਵਾਰ ਨਾਨਕ ਕੇ ਵਹਿ ਜਾਣੀਏ ਸਭ ਅਪਿਸਤਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਝਨ ਸੋਏ ਜਿਨ ਸੇਵਿਆ ਤਨ ਪਾਇਆ ਮਾਨ ਨਾਨਕ ਦਾ ਵੀਏ ਗੁਣੀ ਨਿਦਾਨ ਦਾ ਵੀਏ ਸੁਣੀਏ ਮਨ ਰਖੀਏ ਪਾਉ ਦੁੱਖ ਪਰ ਹਰ ਸੁਖ ਕਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ ਗੁਰ ਈਸਰ ਗੁਰਪੁਰਖ ਪਰਮਾ ਗੁਰ ਪਾਰਵਤੀ ਮਾਈ ਦੇਹੁ ਦਾਣਾ ਕਾ ਨਹੀਂ ਕਹਿਣਾ ਕਥਨ ਨਾ ਜਾਈ ਗੁਰਾ ਇੱਕ ਦੇਵੁ ਜਾਈ ਸਭ ਨਾ ਜੀਆਂ ਕਾਇਕ ਦਾਤਾ ਸੋ ਮੈ ਵਿਸਰਨਾ ਜਾਈ ਤੀਰਥ ਨਾਵਾਂ ਜੇ ਤਿਸ ਭਾਵਾਂ ਵਿਣ ਪਾਣੀ ਕੇ ਨਾਇ ਕਰੀ ਜੇ ਤੀਸਰ ਠੋ ਪਾਈ ਵਿਖਾਂ ਵਿਣ ਕਰਮਾਂ ਕੇ ਮਿਲੇ ਲਈ ਮਤ ਵਿੱਚ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾਂ ਇੱਕ ਦੇ ਬੁਝਾਈ ਸਭ ਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰਨਾ ਜਾਈ ਜੇ ਤੁਖ ਘਰਿਆਰ ਜਾ ਹੋਰਤ ਸੁਣੀ ਹੋਏ ਨਵਾ ਖੰਡਾ ਵਿੱਚ ਜਾਣੀਏ ਨਾਲ ਚਲੇ ਸਭ ਕੋਏ ਚੰਗਾ ਨੌਰਖਾਏ ਕਹਿ ਜਸ ਕੀਰਤ ਜਗ ਲੇ ਜੇ ਤਿਸ ਨਦਰ ਨਾਵੀ ਤਾ ਵਤਨ ਪੁਸ਼ਕੇ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤੇ ਆ ਗੁਣ ਦੇਤੇ ਹਾ ਕੋਇ ਨ ਸੁਝੇ ਜੇ ਤਿਸ ਗੁਣ ਕੋਇ ਖਰੇ ਸੁਣਿਆ ਸਿੱਧ ਪੀਰ ਸੁਨਨਾਥ ਸੁਣਿਐ ਦਰਤਬਲ ਕਾ ਸੁਣਿਐ ਦੀਪ ਲੋਪਾ ਥਾਲ ਸੁਣਿਐ ਪਉ ਨ ਸਕੇ ਕਾਲ ਨਾਨਕ ਭੁਗਤ ਸਦਾ ਵਿਗਾਸ ਸੁਣਿਐ ਦੂਖ ਪਾਪ ਕਾ ਨਾਸ ਸੁਣਿਐ ਸਰਵਰ ਮਹਿੰਦ ਸੁਣਿਐ ਮੁਖ ਸਲਾਹਨ ਮੰਦ ਸੁਣਿਐ ਜੋਗ ਜੁਗ ਤਨ ਭੇਦ ਸੁਣਿਐ ਸਤਿ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣਿਐ ਦੂਖ ਪਾਪ ਕਾ ਨਾਸ ਸੁਣਿਐ ਸਤ ਸੰਤੋਖ ਗਿਆਨ ਸੁਣਿਐ 68 ਕਾਇ ਸਨਾਨ ਸੁਣਿਐ ਪਰ ਪਰ ਪਾਵੇ ਮਾਨ ਸੁਣਿਐ ਲਾਗੇ ਸਹਿ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਣਿਐ ਦੂਖ ਪਾਪ ਕਾ ਨਾਸ ਸੁਣਿਆ ਸਰਗੁਣਾ ਕੇਗਾ ਸੁਣਿਆ ਛੇਕ ਪੀਰ ਪਾਤਸ਼ਾਹ ਸੁਣਿਆ ਦੇ ਪਾਵੇ ਰਹੋ ਸੁਣਿਆ ਹਾਥ ਹੋਵੇ ਸਦਾ ਹੂ ਨਾਨਕ ਭਗਤਾ ਸਦਾ ਵਿਚਾਰ ਸੁਣਿਆ ਦੂਪ ਪਾਪਤਾ ਨਾਸ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹੇ ਪਿਛੇ ਪਛਤਾਏ ਕਾਗਰ ਕਰ ਮਨ ਲਿਖਣ ਹਾਰ ਮੰਨੇ ਕਾਪੇ ਕਰਨ ਵਿਚਾਰ ਐਸਾ ਨਾਮ ਨਰਨਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸਗਲ ਪਵਣ ਕੀ ਸੁੱਧ ਮੰਨੇ ਮੋ ਚੋਟਾ ਨਾ ਖਾਏ ਮੰਨੇ ਜਮ ਕੇ ਸਾਥ ਨ ਜਾਏ ਐਸਾ ਨਾਮ ਰੰਝਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨੈ ਮਾਰਕਾ ਤਨ ਪਾਏ ਮਨੈ ਪਤਿ ਸਿਉ ਪਰ ਗੁਰ ਜਾਏ ਮਨੈ ਮਗ ਨ ਚੱਲੇ ਪੰਥ ਮਨੈ ਧਰਮ ਸੇਤੀ ਸਰਬੰਦ ਐਸਾ ਨਾਮ ਰੰਝਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨੈ ਪਾਵੇ ਮੂਖ ਦਵਾਰ ਮਨੈ ਪਰਵਾਰੇ ਸਾਧਾਰ ਮਨੈ ਤਰੇ ਤਾਰੇ ਕੋ ਸਿੱਖ ਮਨੈ ਅਨੰਤ ਪਵੇ ਨਾ ਭਿਖ ਐਸਾ ਨਾਮ ਰੰਝਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਪੰਜ ਪ੍ਰਮਾਨ ਪੰਜ ਪ੍ਰਧਾਨ ਪੰਜੇ ਪਵੇ ਧਰਗੇ ਮਾਨ ਪੰਜੇ ਸੋਹੇ ਦਰਜਾਨ ਪੰਜਾਂ ਕਾ ਗੁਰ ਇਕ ਧਿਆਨ ਜੇ ਕੋ ਕਹੇ ਕਰੇ ਵਿਚਾਰ ਕਰਤੇ ਕੈ ਕਰਨੇ ਨਾਹੀ ਸਮਰ ਤੌਲ ਧਰਮ ਦੇ ਆਕਾ ਪੂਤ ਸੰਤੋਖਾ ਪਰਖਿਆ ਜਨ ਸੂਤ ਜੇ ਕੋ ਗੁਜੈ ਹੋਵੇ ਸਿਆਰ ਤਵਲੇ ਉਪਰ ਕੀਤਾ ਪਾਰ ਧਰਤੀ ਹੋਰ ਪਰੇ ਹੋਰ ਓਰ ਤਿਸਤੇ ਪਾਰ ਤਲੇ ਕਮਨ ਜੋਰ ਜੀ ਜਾਂ ਤੰਦਾ ਤੇ ਨਾਮ ਸਭ ਨਾਲ ਲਿਖਿਆ ਬੁੜੀ ਕਲਾਮ ਇਹੋ ਲਿਖ ਲਖ ਪਜਾਨੇ ਕੋਈ ਲਿਖ ਲਖ ਕਿਆ ਕੀਤਾ ਹੋਏ ਕੀਤਾ ਤਾਨ ਸੁਆਲੇ ਹਰੂਪ ਕੀਤੀ ਦਾਤ ਕਣ ਕੋਣ ਕੂਤ ਕੀਤਾਪ ਸੋ ਇੱਕ ਕੁਆਓ ਤਿਸੇ ਹੋਇ ਲਖ ਦਰੀਆਉ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਪਾਵੈ ਸਈ ਕਲਿਕਾਰ ਤੂੰ ਸਦਾ ਸਲਾਮ ਤਨ ਅਨੰਕਾਰ ਅਸੰਖ ਜਪ ਸੰਤ ਪਾਉ ਸੰਖ ਪੂਜਾ ਸੰਤ ਤਪ ਤੋ ਸੰਖ ਗ੍ਰੰਥਮ ਕਵੇਤ ਪਾਠ ਅਸੰਖ ਜੋਗ ਮਨ ਰਹੇ ਉਦਾਸ ਅਸੰਖ ਭਗਤ ਗੁਣ ਗਿਆਨ ਉਚਾਰ ਸੰਖ ਸਤੀ ਅਸੰਖ ਦਾ ਤਾਰ ਅਸੰਖ ਸੂਰਮੋ ਪਖਸਾਰ ਸੰਖ ਮੋਨ ਲਿ ਬਲਾਏ ਤਾਰ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਭਾਵੇ ਸਹੀ ਪਲਿਕਾਰ ਤੂ ਸਦਾ ਸਲਾਮਤ ਰੰਕਾਰ ਅਸੰਖ ਮੂਰਖੰਦ ਕੋਰ ਸੰਖ ਚੋਰ ਹਰਾਣ ਕੋਰ ਅਸੰਖ ਅਮਰ ਕਰ ਜਾਹੇ ਜੋਰ ਸੰਖ ਗਲਬੜ ਹੱਤਿਆ ਤਮਾਹੇ ਸੰਖ ਪਾਪੀ ਪਾਪ ਕਰ ਜਾਹੇ ਸੰਖ ਕੂੜਿਆਰ ਕੂੜੇ ਫਿਰਾਹੇ ਅਸੰਖ ਮਲੇਸ਼ ਮਲ ਭਗ ਖਾਹੇ ਅਸੰਖ ਨਿੰਦਕਸਰ ਕਰੇ ਪਰ ਨਾਨਕ ਨੀਚਾ ਹੈ ਵਿਚਾਰ ਵਾਰਿਆ ਨਾ ਜਾਵਾਂ ਇੱਕ ਵਾਰ ਜੋ ਤੁਧ ਭਾਵੇ ਸਹੀ ਪਲਿਕਾਰ ਤੂ ਸਦਾ ਸਲਾਮਤ ਰੰਕਾਰ ਸੰਖਤਾਵ ਸੰਖਤਾਵ ਅਗਮ ਅਗਮ ਸੰਕਲੋ ਸੰਕੇਤ ਸਰਕਾਰ ਹੋਇਕ ਈ ਨਾਮਕ ਰੀਸਾਲਾ ਅਖਰੀ ਗਿਆਨ ਗੀਤ ਗੁੰਗਾ ਅਖਰੀ ਲਿਖਣ ਬੋਲਣ ਬਾਣ ਅਖਰ ਅਸਰ ਸੁਨਜੋਦੋ ਖਾਨ ਜਿਨ ਨੇ ਲਿਖੇ ਤੇ ਸਰਣਾਹੀ ਜੇ ਫਰਮਾਏ ਤੇ ਤੇਤਾਹੀ ਜੇ ਤਾ ਕੀਤਾ ਚਿੱਤ ਨਾ ਵਣਾਵੇ ਨਾਹੀ ਪਤਾਉ ਕੁਦਰਤ ਕਮਣ ਕਹਾ ਵਿਚਾਰ ਬਾਰਿਆਂ ਨਾ ਜਾਵਾ ਏਕ ਵਾਰ ਜੋ ਤੁਧ ਭਾਵੇ ਸਾਈ ਪਲਿਕਾਰ ਤੂੰ ਸਦਾ ਸਲਾਮ ਪੁਰਨਰੰਕਾਰ ਭਰੀਏ ਹੱਥ ਪੈਰ ਤਨ ਦੇ ਪਾਣੀ ਤੁੱਤੇ ਉਤਰ ਸਕੇ ਮੋਤ ਕਲੀਤੀ ਕੱਪੜ ਹੋਏ ਦੇ ਸਾਬੂਨ ਲਿਏ ਤੋਏ ਭਰੀਏ ਮਤ ਪਾਪਾਂ ਕੇ ਸੰਗ ਉਤੋਂ ਪੈ ਨਾ ਵੇ ਕ ਰੰਗ ਪੁੰਨੀ ਪਾਪੀ ਆਖਣਾ ਹੈ ਕਰ ਕਰ ਕਰਣਾ ਲਿਖ ਲਿਆ ਜਾ ਹੋ ਆਪੇ ਬੀਜ ਆਪੇ ਹੀ ਕਾ ਹੋ ਨਾਨਕੁ ਪੁੰਨਿਆ ਵਜਾ ਹੋ ਤੀਰਥ ਤਪ ਤੇ ਅਦਤ ਦਾਨ ਜੇ ਕੋ ਪਵੈ ਤਿਲਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਪਾਉ ਮੰਤਰ ਗਾ ਤੀਰਥ ਮਰਨੋ ਸਭ ਗੁਣ ਤੇ ਰਮ ਨਾਹੀ ਕੋਏ ਵਣ ਗਣ ਕੀਤੇ ਭਗਤ ਨ ਹੋਏ ਸੋ ਸਤਿ ਆਤਿ ਬਾਣੀ ਬਰਮਾਓ ਸਤ ਸਵਾਣ ਸਦਾ ਮਨ ਚਾਓ ਕਮਨ ਸੁਬਿਲਦਾ ਵਖਤ ਕਮਨ ਕਮਨ ਤੇਤ ਕਮਨ ਬਾਰ ਕਮਨ ਸਿਰ ਉਤੀ ਮਾ ਹੋ ਕਮਨ ਜਿਤੂ ਆਕਾਰ ਵੇ ਨਾ ਪਾਇਆ ਪੰਡਤੀ ਜਿਹੋ ਵਿਲਿਖ ਪ੍ਰਾਣ ਵਖਤ ਨਾ ਪਾਇਓ ਕਾਦੀਆਂ ਜਿ ਲਿਖਣ ਲੇ ਕੁਰਾਨ ਫਿਤਵਾਰ ਨਾ ਜੋਗੀ ਜਾਣੇ ਰੁੱਤ ਮਾ ਹੋ ਨ ਕੋਈ ਜਾ ਕਰਤਾ ਸਿਰ ਟੀਕੋ ਸਾਜੇ ਆਪੇ ਜਾਣੇ ਸੋਈ ਕੇਵ ਕਰ ਆਖਾਂ ਕਿ ਸਲਾਹੀ ਕਮਨ ਨੀ ਕਵ ਜਾਣਾ ਨਾਨਕ ਆਖਣ ਸਭ ਕੋ ਆਖੇ ਇੱਕ ਦੂ ਇੱਕ ਸਿਆਣਾ ਵੱਡਾ ਸਾਡ ਵੱਡੀ ਨਾਹੀ ਕੀਤਾ ਦਾ ਕਹੂਵੇ ਨਾਨਕ ਜੀ ਕੋ ਆਪੋ ਜਾਣਿਆ ਤੇ ਜਨਸੂ ਹੈ ਪਾਤਾ ਨਾ ਪਤਾਲ ਲਖ ਆਗਾ ਸਾ ਅਦਾਸ ਓੜ ਕੋੜ ਕਪਾਲ ਥਪੀਵੇ ਤਨਕਵਾਤ ਸਹਸ 18 ਹੈ ਤਨਕ ਤੇ ਬਾਸ ਲੋਇਕ ਤਾਤ ਲਿਖਾ ਹੋਏ ਤਾਂ ਲਿਖੀਐ ਲਿਖਾ ਹੋਏ ਬਿਨਾਸ ਨਾਨਕ ਵੱਡਾ ਕੀਏ ਆਪੇ ਜਾਣਿਆ ਸਾਲਾ ਹੀ ਸਾਲਾ ਹੀ ਤਿਸੁਤ ਨਪਾਈਆ ਨਦੀਆ ਤੇ ਵਾਪ ਕੋ ਇਸਮੁਦਨ ਜਾਣੀਏ ਸੁਮੰਸਾ ਸੁਲਤਾਨ ਗ੍ਰਹ ਸਤੀਮਾਨ ਧਨ ਕੀੜੀ ਤੁਲ ਨ ਹੋਵਨੀ ਜੇ ਤਿਸ ਮਨੁ ਨਾ ਬਿਸਰੈ ਅੰਤ ਨ ਸਤਿ ਕਹਿ ਨ ਅੰਤਨ ਤਨ ਕਰਨੇ ਦੇਨੁ ਅੰਤ ਅੰਤਾ ਵਿਖਣ ਸੁਨਨ ਨ ਅੰਤ ਅੰਤ ਨ ਜਾਪੈ ਕਿਆ ਮਨ ਮੰਤ ਅੰਤਨ ਜਾਪੈ ਕੀਤਾ ਆਕਾਰ ਅੰਤਨ ਜਾਪੈ ਪਰਵਾਰ ਅੰਤ ਕਾਰਣ ਕਿਤੇ ਬਿਲਾਹੀ ਤਾਂ ਕਿੰਤਨ ਪਾਈ ਜਾਹੇ ਹੋ ਅੰਤ ਨ ਜਾਣੇ ਕੋਇ ਬਹੁਤ ਤੀਏ ਬਹੁਤਾ ਹੋਏ ਵਡਾ ਸੈਭੂ ਚਾਹ ਉਚੇ ਉਪਰ ਉਚਾਨੋ ਏ ਵਡੂ ਚਹੋ ਬੇ ਕੋਏ ਤਿਸ ਉਚੇ ਕੋ ਜਾਣੇ ਸੋਏ ਦੇਵਨਾ ਬਿਦਾਨੇ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਖਿਆ ਨਾ ਜਾਏ ਵੱਡਾ ਦਾਤਾ ਤਿੰਨ ਅਕਤਮਾ ਹੈ ਕਿਤੇ ਮੰਗੈ ਜੋਤ ਪਾਰ ਕਿਤੇ ਗਣਤ ਨਹੀਂ ਵਿਚਾਰ ਕੇਤੇ ਖਾਪ ਟੁੱਟਹਿ ਵਿਕਾਰ ਕਿਤੇ ਲੈ ਲੈ ਮਰਪਾ ਹੈ ਕਿਤੇ ਮੂਰਖ ਕਾਹੀ ਕਾਹੇ ਕੇਤਿਆ ਦੁਖ ਪੂਖ ਸੰਮਾਰੇ ਪਿਤਾ ਤੇਰੀ ਦਾਤਾਰ ਬੰਦ ਕਲਾ ਸੀ ਪਾਣੇ ਹੋਏ ਹੋ ਰੱਖਣ ਸੰگە ਕੋਈ ਜੇ ਕੋ ਖਾਇ ਕਾ ਖਰਮ ਪਾਇਓ ਰਾਣੇ ਜੀਤੀ ਅਮਖਾਇ ਆਪੇ ਧਾਣੇ ਆਪੇ ਦੇ ਆਖੇ ਸੇ ਫਿਕੀ ਕੇ ਜਿਸਨੋ ਬਖਸ਼ੇ ਸਿਤਸਲਾ ਨਾਮ ਪਾਤਸ਼ਾਹੀ ਪਾਤਸ਼ਾਹ ਹੋ ਅਮੁੱਲ ਗੁਣ ਮੁੱਲ ਵਪਾਰ ਮੁੱਲ ਵਪਾਰੀ ਅਮੁੱਲ ਢੰਡਾਰ ਮੁੱਲ ਲਾਵੇ ਮੁੱਲ ਲੈ ਜਾਏ ਮੁੱਲ ਪਾਇ ਮੁੱਲ ਲਾ ਸਮਾਹੇ ਅਮੁੱਲ ਧਰਮ ਮੁੱਲ ਦੀ ਬਾਣ ਅਮੁੱਲ ਤੁਲ ਅਮੁੱਲ ਪ੍ਰਵਾਣ ਅਮੁੱਲ ਬਖਸ਼ੀਸ ਮੁੱਲ ਨਿਸ਼ਾਨ ਅਮੁੱਲ ਕਰਮ ਅਮੁੱਲ ਫਰਮਾਨ ਅਮੁੱਲੋ ਮੁੱਲ ਆਥਿਆ ਨਾ ਜਾਏ ਆਥ ਆਖ ਰਹੇ ਲਿਵਲਾਏ ਅੱਖ ਵਿਦ ਪਾਠ ਪੁਰਾਣ ਅੱਖ ਪੜੇ ਕਰਿ ਵਿਖਿਆਨ ਆਤੇ ਵਰ ਮੈਂ ਅਖਿੰਦ ਅੱਖ ਗੋਪੀ ਤੇ ਗੋਵਿੰਦ ਆਖੇ ਈਸ਼ਰ ਅਖੇ ਸਿਧ ਅੱਖ ਕਿਤੇ ਕੀਤੇ ਬੁੱਧ ਅੱਖੇ ਤੁਹਾਨੂੰ ਅੱਖੇ ਦੇਵ ਅੱਖੇ ਸੁਨ ਨਰਮੁ ਜਨ ਸੇਵ ਕੀ ਤਿਕਾ ਕਾ ਉਠ ਉਠ ਜਾਹੇ ਕੀ ਤਿਕਾ ਕਾ ਉਠ ਉਠ ਜਾਹੇ ਤੇ ਕੀ ਤੇ ਹੋਰ ਕਰੇ ਤਾ ਤਨ ਸਤੇ ਕੀ ਕੇ ਜੇ ਵੜ ਪਾਵੇ ਤੇ ਵੜ ਹੋਏ ਨਾਨ ਜਾਣੇ ਸਿਰ ਚ ਸੋਏ ਜੇ ਕੁਆ ਖੇਬੂਲ ਵਿਗਾੜ ਤਾਲ ਕੀਏ ਸਰ ਗਾਵਾਰਾ ਗਾਵਾਰ ਸੋਦਰ ਕੇ ਹਸੂ ਕਰਕੇ ਹਾ ਜਿਤ ਵਿਸਰ ਸੁਮਾਲੇ ਵਾਜੇ ਨਾਦ ਅਨੇਕ ਸੰਖਾਂ ਕੀਤੇ ਵਾਹਨ ਹਾਰੇ ਕੀ ਤੇਰਾ ਪਰਿਸ਼ੁਖੀਨ ਕਿਤੇ ਕਾ ਵਨ ਹਾਰੇ ਗਾਵੇ ਹੈ ਤੋਨ ਪਉਣ ਪਾਣੀ ਬਸੰਤਰ ਕਾਵੇ ਰਾਜ ਤੰਦਵਾਰੇ ਗਾਵੇ ਜਿਤ ਕੁ ਬਦਲ ਲਿਖ ਜਾਣੇ ਲੇਖ ਲੇਖ ਤਰੰਗ ਵਿਚਾਰੇ ਗਾਵੇ ਇਸਰ ਬਰਮਾ ਦੇਵੀ ਸੋਹਣ ਸਦਾ ਸਵਾਰੇ ਗਾਵੇ ਇੰਦ ਅਦਸ਼ਨ ਬੈਠੇ ਦੇਵਤਿਆਂ ਅੰਦਰ ਨਾਲੇ ਗਾਵੇ ਸਿਧ ਸਮਾਦੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਤ ਪਣੁ ਲਖੀ ਸਰਜੁਗੁਗੁ ਵੇਤਨਾਲੇ ਗਾਵੇ ਮੋਨੀਆ ਮਨਮੋਹਨ ਸੁਰਗਾ ਮਚ ਪਿਆ ਲੇ ਗਾਵਨ ਰਤਨੁ ਪਾਏ ਤੇਰੇ 86 ਤੀਰਥ ਨਾਲੇ ਗਾਵੇ ਤੁਰਵਾ ਮਲਸੂਰਾ ਗਾਵੇ ਖਾਣੀ ਚਾਰੇ ਗਾਵੇ ਖੰਡ ਮੰਦਰਪ ਪੰਡਾ ਕਰ ਕਰ ਕੇ ਤਾਰੇ ਸੇ ਹੀ ਤੁਰੰਦਾਵੇ ਜੋਤਿ ਭਾਵਨ ਰਤੇ ਤੇਰੇ ਪੰਤਰਸਾਲੇ ਹੋਰ ਕੇਤੇ ਗਾਵਨ ਸੇ ਮਚਿਤਨਾਵਨ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸੱਚਾ ਹੈਬ ਸੱਚਾ ਸਾਚੀ ਨਾਹੀ ਹੈ ਪੀ ਹੋਸੀ ਜਾਏ ਨਾ ਜਸੇ ਰਚਨਾ ਜਨ ਰਚਾਈ ਰੰਗੇ ਰੰਗੀ ਭक्ति ਕਰ ਕਰਦੇ ਸੀ ਮਾਜਨੋ ਪਾਈ ਸਾਰ ਕਰ ਵਖੀਤਾ ਆਪਣਾ ਜਿਵ ਤਿਸ ਦੀ ਵਡਿਆਈ ਜੋ ਤਿਸਤਾ ਵੇ ਸੋਈ ਕਰਸੀ ਨਾ ਕਰਨ ਜਾਈ ਸੋ 파ਤਸ਼ਾਹ ਹੋ ਸ਼ਾਹ 파ਤ ਸਬ ਨਾਨਕ ਕਰੈ ਲਜਾਈ ਮੁੰਦਾ ਸੰਤੋਖ ਸਰਮਪਤ ਝੋਲੀ ਧਿਆਨ ਕੀ ਕਰੇ ਬਿਪੂਤ ਕਿੰਤਾ ਕਾਲ ਕੁਆ ਰਿਕਾਇਆ ਜੁਗਤ ਢੰਡਾ ਪ੍ਰਤੀਤ ਆਈ ਪੰਥੀ ਸਤਿਗੁਰ ਨਮਾਤੀ ਮਨ ਜੀਤੈ ਜਗ ਜੀਤ ਆਦੇਸ ਸਿ ਆਦੇਸ ਆਧਨੀ ਨਰਾਦ ਅਨਹਤ ਜੁਗ ਜੁਗ ਇਕੋ ਇਸ ਭੁਗਤ ਗਿਆਨ ਦਾ ਭੰਡਾਰਨ ਘਾਟ ਘਟ ਵਜੇ ਨਾਦ ਆਪ ਨਾਥ ਨਾਤੀ ਸਭ ਜਾ ਕੀ ਰੇਤ ਸਿਦਵਰਾ ਸਾਧ ਸੰਯੋਗ ਵਿਜੋਗ ਦਾ ਕਾਰ ਚਲਾਵੇ ਲਿਖਿਆ ਵੇ ਭਾਗ ਆਦੇਸ਼ ਕਿਸਿਆ ਦੇਸ ਆਧ ਨੀਨ ਅਨਾਧ ਨਾਹਤ ਜੁਗ ਜੁਗ ਇੱਕੋ ਵੇਸ ਏਕਮਾਈ ਜੁਗਤ ਵਿਆਹ ਇਤਿਨ ਚਿਲੇ ਪ੍ਰਵਾਨ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲੈ ਦਿਵਾਨ ਜਿਵੇਂ ਚ ਸਵਾਭ ਤੇ ਵਿਚ ਲਾਵੇ ਜਿਵੇਂ ਹੋਵੇ ਪ੍ਰਮਾਨ ਉਹ ਵੇਖੇ ਉਹ ਨਨਦਰ ਨਾਵੇ ਬਹੁਤ ਹੈ ਵਿਡਾਨ ਆਦੇਸ਼ ਕਿਸਿਆ ਦੇਸ ਆਧ ਨੀਨ ਅਨਾਧ ਨਾਹਤ ਜੁਗ ਜੁਗ ਇੱਕੋ ਵੇਸ ਆਸਣ ਲੋਏ ਲੋਏ ਭੰਡਾਰ ਜੋ ਕੁਛ ਪਾਇਆ ਸੁ ਇੱਕਾ ਵਾਰ ਤਰ ਤਰ ਵਿਖੇ ਸਿਰਜਨ ਹਾਰ ਨਾਨਕ ਸੱਚੀ ਕੀ ਸਾਚੀ ਕਾਰ ਆਦੇਸ ਤੇ ਸਿਓ ਦਿਸ ਆਦ ਨੀਲ ਲਾ ਦਨਤ ਜੁਗ ਜੁਗੇ ਕੋ ਵੀ ਸੋ ਇੱਕ ਦੂਜੀ ਪਲੱਖ ਹੋਏ ਲਖ ਵੇ ਲਖ ਵੀਸ ਲਖ ਲਖ ਦੇੜਾ ਕੀ ਏਕ ਨਾਮ ਜੁਗਤੀਸ਼ ਇਤਰਾ ਪਤ ਪਵੜੀ ਆ ਚਲੀਏ ਹੋਏ 21 ਸੁੰਗਲਾ 10 ਕੇ ਕੀ 23 ਨਾਨਕ ਨਦਰੀ ਪਈਏ ਕੂੜੀ ਕੂੜਾ ਠੀਸ ਅੱਖਰ ਜੋਰ ਚੁੱਪੇ ਨਾ ਜੋਰ ਜੋਰ ਨ ਮੰਗਣ ਦੇ ਨਾ ਜੋਰ ਜੋਰ ਨ ਜੀਵਨ ਮਰਨ ਮਹਿ ਜੋਰ ਜੋਰ ਨ ਰਾਜ ਮਾਲ ਮਨਸੂਰ ਜੋਰ ਨ ਸ੍ਰਤੀ ਗਿਆਨ ਵਿਚਾਰ ਜੋਰ ਨ ਜੁਗਤੀ ਛੁਟੇ ਸੰਸਾਰ ਜਿਸ ਸਾਥ ਜੋਰ ਕਰੇ ਵਿਖੇ ਸੋਏ ਨਾਨਕ ਉਤਮਨੀਚ ਨ ਕੋਏ ਰਾਤੀ ਰੁਤਿ ਤਿਥੀ ਦੀਵਾਰ ਪਵਨ ਪਾਣੀ ਅਗਨੀ ਪਾਤਲ ਇਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ ਇਸ ਵਿੱਚ ਜੀ ਜੁਗਤ ਕੇ ਰੰਗ ਤਿਨ ਕੇ ਨਾਮ ਆਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸਚਾ ਸੱਚਾ ਦਰਬਾਰ ਜਿੱਥੇ ਸੂਰਨ ਪੰਚਪੁਰਵਾ ਨਦਰੀ ਕਰਮ ਪਵੇਂ ਨਿਸਾੜ ਕਾਚ ਪਕਾਈ ਉੱਥੇ ਪਾਏ ਨਾਨਕ ਗਇਆ ਜਾਪੇ ਜਾਏ ਧਰਮ ਖੰਡ ਕਾਹੋ ਧਰਮ ਧਿਆਨ ਖੰਡ ਕਾਹ ਕੋ ਕਰਮ ਕਿਤੇ ਪਵਨ ਪਾਣੀ ਵੈਸੰਤਰ ਕਿਤੇ ਤਾਨ ਮਹੇਸ ਕਿਤੇ ਬਰਮੇ ਘਾਟਕ ਕੜੀਏ ਰੂਪ ਰੰਗ ਕੇ ਵੇਸ ਕਿਤੇ ਅਕਰਮ ਭੂਮੀ ਮੇਰ ਕਿਤੇ ਕਿਤੇ ਤੂਪ ਦੇਸ ਕਿਤੇ ਇੰਦ ਚੰਦ ਸੂਰ ਕਿਤੇ ਕਿਤੇ ਮੰਡਲ ਦੇਸ ਕਿਤੇ ਸਿਤਪੁਤ ਨਾਥ ਕਿਤੇ ਕਿਤੇ ਦੇਵੀ ਵੇਸ ਕਿਤੇ ਦੇਵਦਾਨ ਮਨੁ ਕਿਤੇ ਕਿਤੇ ਰਤਨ ਸਮੁੰਦ ਕਿਤੇ ਅਖਾਣੀ ਕਿਤੇ ਅਬਾਣੀ ਕਿਤੇ ਪਾਤ੍ਰਿੰਦ ਕਿਤੇ ਅਸੁਰਤੀ ਸੇਵਕ ਕਿਤੇ ਨਾਨਕ ਅੰਤਨ ਅੰਤ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤਿਥੇ ਨਾਥ ਨੋਦਕੋਡ ਅਨੰਦ ਸਰਮਖੰਡ ਕੀ ਬਾਣੀ ਰੂਪ ਜਿੱਥੇ ਕਾੜ ਤਕੜੀ ਬਹੁਤ ਨੋਪ ਤਾਕੀਆਂ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹਿ ਪਿੱਛੇ ਪਿੱਛਾ ਆਏ ਜਿੱਥੇ ਕੜੀਏ ਸੁਰਤਿ ਮਤਿ ਮਨ ਬੋਧਿਤ ਜਿੱਥੇ ਕੜੀਏ ਸੁਰਾਂ ਸਿਦਾਂ ਕੀ ਸੋਧ ਕਰਮਖੰਡ ਕੀ ਬਾਣੀ ਜੋਰ ਜਿੱਥੇ ਹੋਰ ਨ ਕੋਈ ਹੋਰ ਤਿੱਥੇ ਜੋਤ ਮਾਂ ਮਨ ਸੂਰਤਿ ਮੈਂ ਰਾਮ ਰਹਾ ਪਰਪੁਰ ਤਿੱਥੇ ਸੀਤੋ ਸੀਤਾ ਮੈਂ ਮਮਾ ਹੈ ਤਾਂ ਕੇ ਰੂਪ ਨ ਕਥਨੇ ਜਾਹੇ ਨਾ ਹੁਮਰੇ ਨ ਲਗੇ ਜਾਹੇ ਜਿਨ ਕੇ ਰਾਮ ਸੇ ਮਨ ਵਾਹੇ ਤਿੱਥੇ ਬਦਤ ਵਸੇ ਕੇ ਲੋਕ ਰੇ ਆਨੰਦ ਸਚਾ ਮਨ ਸੋਏ ਸਚ ਫੰਡ ਵਸੇ ਨਰਨੰਕਾਰ ਕਰ ਕਰ ਵਿਖੇ ਨ ਦੁਨੀ ਹਾਲ ਦੇ ਤੇਖਾ ਨੰਮ ਲੇ ਪਰ ਪੰਡ ਦੇ ਕੋ ਕਥਿ ਤੰਤ ਨੰਤ ਤਿਥੇ ਰੋ ਲੋ ਆਕਾਰ ਜਿਵ ਜਵ ਕਿਤਿ ਵੇ ਤਿਵਕਾਰ ਵੇਖੇ ਵਿੱਚ ਸਰ ਵਿਚਾਲ ਨਾਨਕ ਕਥਨਾ ਕਰੜਾ ਸਾਰ ਜਤ ਪਹਾਰਾ ਚੀਰ ਸੁਨਿਆਰ ਅਹਰਣ ਮਤ ਵੇਦ ਹਥਿਆਰ ਪੋ ਖਲਾ ਗੰਧ ਬਤਾਓ ਪਾਂਡਾ ਪਹੋ ਅੰਮ੍ਰਿਤ ਤਿਤਟਾਲ ਕੜੀਏ ਸ਼ਬ ਸਚੀ ਟਕਸਾਲ ਜਿਨ ਕਉ ਨਦਰ ਕਰਮ ਤੰਕਾਰ ਨਾਨਕ ਨਤਿ ਰਿਨੰਦ ਨਿਹਾਲ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤਿ ਦਿਵਸ ਰਾਦੁ ਦਾਈ ਦਾਇ ਆਖੇ ਲੈ ਸਕਲ ਜਗਤ ਚੰਗਿਆਈਆਂ ਬੁਰਿਆਈਆਂ ਕੰਵਾ ਚੇਤਰ ਮਹ ਦੂਰ ਕਰਮੀਆਂ ਪੋ ਆਪਣੀ ਕੇ ਨੇੜੇ ਕੇ ਦੂਰ ਜਿਨਹੀ ਨਾਮ ਤੇ ਆਇ ਗਏ ਮਸ਼ਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਜਿਨਹੀ ਨਾਮ ਤੇ ਆਇ ਗਏ ਮਸ਼ਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਸੁਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ